आज बाबा साहेब डॉक्टर अंबेडकर जी दे पोते भीम राव जशवंत अंबेडकर जी चीफ ग्लोबल रिपब्लिकन पार्टी जो कि लोग सभा हलका होशियारपुर तो चोण लड़ रहे हैं भैन संतोष कुमारी पंजाब प्रधान अपने साथियों समेत भगवान वाल्मीकि योग आश्रम उगी नेड़े रहीमपुर जलंधर विखे नतमस्तक हुए जिथे आके उन्ह भगवान वाल्मीकि महाराज जी दी की प्रतिमा से फुल मालावान भेट कितिया उस उपरंत डेरे के दे संचालक बाल जोगी संत प्रगटनाथ जी पासों आशीर्वाद प्राप्त किया इस मौके डॉक्टर भीम राव जसवंत अंबेडकर जी ने महापुरशा विचार वटांदरा इस मौके उन्होंने जलंधर लोग सभा उम्मीदवार बाल मुकंद बावरा रमेश काला, देशपाल कुलविंदर सिंह आदि हाजिर सन इस मौके बाल योगी संत नाथ ने डॉक्टर भीम राव जसवंत अंबेडकर जी प्रधान भैन संतोष कुमारी और साथियों सिरुपाव देमानित किया समाज की सेवा करने प्रेरित किया चेतना चैनल लिए प्रदीप राजा की रिपोर्ट जय बालमीकि जय गुरुदास जय भीम जय भारत ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਡਾਕਟਰ ਭੀਮਰਾਓ ਵਿਧਕਰ ਸਾਹਿਬ ਜੀ ਦੇ ਪੁੱਤ ਜੀ ਪੁੱਤ ਜੀ ਭੀਮਰਾਓ ਭੀਮਰਾਓ ਜਸਵੰਤ ਵਿਧਕਰ ਜਿਸਵੰਤ ਵਿਧਕਰ ਜੀ ਜੋ ਸਾਡੇ ਆਸ਼ਮ ਚਾਏ ਹੈਗੇ ਆ ਅਸੀਂ ਇਹਨਾਂ ਨੂੰ ਜੀ ਆਣ ਕਹਿੰਨੇ ਆ ਤੇ ਸਤਿਗੁਰੂ ਪਗਵਾਨ ਵਾਲਮੀਕ ਮਹਾਰਾਜ ਜੀ ਦੇ ਗੁਰੂदास ਮਹਾਰਾਜ ਜੀ ਦੇ ਚਰਨ ਕਮਲਾਂ 'ਚ ਅਰਦਾਸ ਕਰਦੇ ਆ ਕਿ ਪੰਜਾਬ ਦੀ ਇਹ ਵਾਗਡੋਰ ਸਾਂਭਣਾ ਕਿਉਂਕਿ ਪੰਜਾਬ ਦੇ ਵਿੱਚ ਸਾਡਾ ਜਿਹੜਾ ਰਵਦਾਸ ਬਾਲਮੀਕੀ ਭਾਈਚਾਰਾ ਹੈਗਾ ਬਹੁਤ ਜ਼ਿਆਦਾ ਹੈ ਔਰ ਇਹਨਾਂ ਨੂੰ ਇੱਕ ਲੀਡਰਸ਼ਿਪ ਦੀ ਲੋੜ ਹੈਗੀ ਹੈ ਜਸਵੰਤ ਸਿੰਘ ਵਰਗੇ ਮਹਾਨ ਤਪਸ਼ਵੀ ਲੀਡਰ ਹੈਗੇ ਜਿਹੜੇ ਕਿ ਜਿਨ੍ਹਾਂ ਨੇ ਭਾਰਤ ਦੀ ਸਾਰੇ ਭਾਰਤ ਦੀ ਸੇਵਾ ਕੀਤੀ ਹੈ ਡਾਕਟਰ ਵੀ ਇਮਰਾਨ ਅਬਦਲਕਰ ਸਾਹਿਬ ਜੀ ਨੇ ਉਹਨਾਂ ਦੇ ਪਰਿਵਾਰ ਵਿੱਚੋਂ ਹੈ ਤੇ ਸਾਡੀ ਤੇ ਹੀ ਇੱਛਾ ਹੈਗੀ ਹੈ ਕਿ ਪੰਜਾਬ ਦੀ ਸੇਵਾ ਕਰਨ ਪੰਜਾਬ ਨੂੰ ਦੇਖਣ ਹੈਗਾ ਪੰਜਾਬ ਨੂੰ ਬਾਲ ਕਾਂਸ਼ੀ ਰਾਮ ਤੋਂ ਬਾਅਦ ਚ ਕੋਈ ਵਧੀਆ ਲੀਡਰਸ਼ਿਪ ਨਹੀਂ ਮਿਲੀ ਹੈਗੀ ਇਸ ਕਰਕੇ ਸਾਡੇ ਜਿਹੜੇ ਕੌਮ ਦੇ ਲੀਡਰ ਹੈਗੇ ਆ ਇਧਰ ਉਧਰ ਪਾਰਟੀਆਂ ਚ ਫਟਕਦੇ ਹੈਗੇ ਆ ਤੇ ਜੇਕਰ ਇਹ ਰਿਪਬਲਿਕ ਪਾਰਟੀ ਡੀ ਆਰ ਅੰਬੇਦਕਰ ਸਾਹਿਬ ਨੇ ਜਿਹਨੂੰ ਸਥਾਪਨ ਕੀਤਾ ਹੈਗਾ ਉਹਦੇ ਨਾਲ ਜੁੜਨਗੇ ਸਮਾਜ ਦੀ ਹੋਰ ਵੱਧ ਤਰੱਕੀ ਹੋਏਗੀ ਔਰ ਸਾਡਾ ਜਿਹੜਾ ਦੇਸ਼ ਖੁਸ਼ਹਾਲ ਹੋਵੇਗਾ ਸਾਡੇ ਜਿਹੜੇ ਭਾਈਚਾਰੇ ਹੈਗੇ ਆ ਉਹ ਵਾਪਸ ਚੜੜ ਕੇ ਰਹਿਣਗੇ ਤੋ ਸਾਨੂੰ ਬਹੁਤ ਖੁਸ਼ੀ ਆ ਅਸੀਂ ਫਿਰ ਤੋਂ ਵਾਲਮੀਕ ਮਹਾਰਾਜ ਦੇ ਗੁਰੂ ਦਾਸ ਮਹਾਰਾਜ ਚਨ ਚਰਦਾਸ ਕਰਦੇ ਆ ਕਿ ਸ੍ਰੀ ਜਸਵੰਤ ਰਾਏ ਜੀ ਨੂੰ ਚੜ੍ਹਦੀ ਕਲਾ ਚ ਰੱਖਣ ਤੇ ਇੱਥੇ ਪੰਜਾਬ ਦੇ ਵਿੱਚ ਇਹਨੂੰ ਉਚਿਤ ਦਵਾਉਣ ਜੈ ਵਾਲਮੀਕੀ ਹਰ ਹਰ ਵਾਲਮੀ ਜੈ ਗੁਰਦੇਵ ਤਾਨ ਗੁਰਦੇਵ ਜੈ ਪੀਰ ਜੈ ਪਾਤ। ਮੈਂ ਵੀ ਭਰਾ ਯਸ਼ਵੰਤਰ ਅੰਬੇਦਕਰ ਅੱਜ ਬਾਬਾ ਜੀ ਪਰਨੋਤਨ ਇਨਕਾ ਅਸ਼ੀਰਵਾਦ ਲੈਣੇ ਕੇ ਲਿਏ ਮੈਂ ਇਸ ਡੇਰੇ ਮੈਂ ਆਇਆ ਹੂੰ ਜੋ ਜਲੰਧਰ ਮੈਂ ਹੈ। होशियारपुर से पार्लियामेंट का इलेक्शन में चुनाव लड़ने वाला हूँ इसके लिए बाबा जी का आशीर्वाद होना जरूरी में समझता हूँ इसी कारण इस डेरे में मत्था टेकने के लिए बाबा जी का आशीर्वाद लेने के लिए आ जाया बाबा जी ने अच्छा सा आशीर्वाद दिया आने वाले चुनाव में सफल हो गए इस तरीके की बातें रखें मैं बाबा जी का पूरे दिल से धन्यवाद देता हूँ में में हमारी ग्लोबल रिपब्लिकन पार्टी और आने वाले चुनाव में चुन के आऊंगा जय भीम जय शिविदान जय वाल्मीकि जय गुरुदेव जय गुरुदेव धन गुरुदेव जय भीम जय पार जय संविधान जय वाल्मीकि हर हर वाल्मीकि ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਪ੍ਰਗਨਾਜੀ ਮਹਾਰਾਜ ਵਾਲਜੋਗੀ ਜੋ ਜੋਗ ਆਸ਼ਰਮ ਰਹੀਮਪੁਰ ਚੱਸੀ ਪਹੁੰਚੇ ਆ ਕਿਉਂਕਿ ਬਾਬਾ ਸਾਹਿਬ ਡਾਕਟਰ ਪਿੰਗਰਮ ਅੰਬੇੜਕਰ ਜੀ ਪੋਤਰਾ ਜੀ ਹੁਸ਼ਿਆਰਪੁਰ ਤੋਂ ਇਲੈਕਸ਼ਨ ਲੜ ਰਹੇ ਹਨ ਭੀਮਰਾਓ ਜਸ਼ਵੰਤ ਅੰਬੇੜਕਰ ਜੀ ਜਿਨ੍ਹਾਂ ਨੂੰ ਲੈ ਕੇ ਮਹਾਰਾਜ ਦੇ ਚਰਨਾਂ ਦਾ ਉਹ ਤਾਸਰ ਲੈ ਲੈ ਮਨਤਮਸਤ ਹੋਣ ਵਸੇ ਮਹਾਰਾਜ ਦਾ ਆਸ਼ੀਰਵਾਦ ਲੈਣਾ ਆ ਅਸੀਂ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਮਹਾਰਾਜ ਨੇ ਬਹੁਤ ਆਸ਼ੀਰਵਾਜਤਾ ਹੈ और इस तरह के महापुरुष विद्वान महापुरुष ब्रह्म ज्ञानी महापुरुष समाज लीड करे तो समाज बहुत जल्दी अगे बढ़ेगा बहुत तरक्की करेगा तो मैं द्वारा कोटिन कोटिन धनबाद करती हाँ साढ़े नाल जलंधर तो कैंडिडेट जिन्होंने से कल टिकट डॉक्टर भीमराव जो शिवंतराम अंबेडकर जी ने अपने कार्यक्रम द्वारा दीती है बालमुकुंद भी बाबा जी ओ भी ਸਾਡੇ ਵਿੱਚ ਖੜੇ ਨੇ ਬਾਬਾ ਜੀ ਉਹਨਾਂ ਤੇ ਵੀ ਅਸ਼ੀਰਵਾਦ ਰੱਖਣਗੇ ਔਰ ਉਹਨਾਂ ਦੀ ਪੂਰੀ ਟੀਮ ਰਮੇਸ਼ ਕਾਲਾ ਜੀ ਜਿਤਨੇ ਵੀ ਟੀਮ ਹੈ ਸਿਨਾਂ ਦਾ ਸਭ ਦਾ ਬਾਬਾ ਜੀ ਦੇ ਚਰਨਾਂ 'ਚ ਅਸੀਂ ਬੇਨਤੀ ਕਰਦੇ ਹਾਂ ਕਿ ਆਪਣੇ ਅਸ਼ੀਰਵਾਦ ਮਿਹਰ ਪ੍ਰਿਆਥ ਰੱਖਣਾ ਤਾਂ ਜੋ ਡਾਕਟਰ ਬੀਰ ਅੰਬੇਡਕਰ ਜੀ ਮਹਾਰਾਜ ਜੋ ਸੁਪਨਾ ਹੈ ਪਾਰਲੀਮੈਂਟ ਦੀ ਚਾਬੀ ਹੈ ਇਸ ਸਮਾਜ ਦੇ ਹੱਥਾਂ 'ਵੇ ਜਿਸ ਸਮਾਜ ਹੱਥ ਆ ਜਾਏਗੀ ਤਾਂ ਮਹਾਪੁਰਖਾਂ ਦਾ ਜੋ ਰੂਤ ਹੈ ਮੈਂ ਅੱਜ ਦੇਖ ਰਹੀ ਸੀ ਕਿ ਸਾਡੇ ਹੀ ਮਹਾਪੁਰਸ਼ਾਂ ਦੇ ਡੇਰਾਂ ਦੇ ਵਿੱਚ ਜੋ ਸਤਕਾਰ ਜੋ ਪਿਆਰ ਮਿਲ ਰਿਹਾ ਹੈ ਉਹ ਕਿਸੇ ਹੋਰ ਦੇ ਵਿੱਚ ਮਹਾਰਾਜੀ ਜਾ ਕੇ ਨਹੀਂ ਮਿਲਦਾ ਕਿਉਂਕਿ ਅਮਰੁੱਲ ਤੇ ਫਿਰਤੇ ਕੋਈ ਬਾਤ ਨਾ ਪੁੱਛਦਾ ਤੇ ਉਹ ਸਾਨੂੰ ਕੋਈ ਪੁੱਛਦਾ ਨਹੀਂ ਸੀ ਅ ਜਿਨ੍ਹਾਂ ਮਹਾਪੁਰਸ਼ਾਂ ਦੇ ਕਾਰਨ ਜਿਨ੍ਹਾਂ ਨੇ ਬਾਣੀ ਮਾਧਿਅਮ ਤੋਂ ਪੂਰੇ ਸਮਾਜ ਨੂੰ ਇਕਜੁੱਟ ਹੋਣ ਵਾਸਤੇ ਪ੍ਰੇਰਿਤ ਕੀਤਾ ਸਤ ਸੰਗਤ ਮਿਲ ਰਹੀ ਏ ਮਾਧੋ ਜੈਸੇ ਮਧਮਕੀਰਾ ਤੋਂ ਆਪਾਂ ਸਾਰਿਆਂ ਨੇ ਇਕਜੁੱਟ ਹੋ ਕੇ ਇਕਤਾ ਦਾ ਸੂਤ ਦੇਣਾ ਇਕਤਾ ਦਾ ਨਾਰਾ ਲਾਣਾ ਹੈ ਵੱਦ ਤੋਂ ਵੱਦ ਡਾਕਟਰ ਭੀਮਰਾਜ ਜਸ਼ਵੰਤਰ ਆਮ ਬੇੜਕਾ ਜੀ ਨੂੰ ਸ਼ਿਆਰਪੁਰ ਤੋਂ ਵੋਟਾਂ ਆਪਾਂ ਕਿਜਣਾ ਹੈ ਮੈਂ ਤਾਂ ਸਮਝਦੀ ਸੀ ਸਾਰਿਆਂ ਨੂੰ ਅਪੀਲ ਕੀਤੀ ਆ ਕਿ ਭੋਜਨ ਸਮਾਜ ਪਾਰਟੀ ਔਰ ਜਿੱਤਨਾ ਕਾਂਗਰਸ ਪਾਰਟੀ ਨੂੰ ਸਮਰਥਨ ਕਰ ਦਣਾ ਚਾਹੀਦਾ ਸੀ ਉਥੋਂ ਸੀਟ ਛੱਡ ਦੇਣੀ ਚਾਹੀਦੀ ਸੀ ਕਿਉਂਕਿ ਦੁਨੀਆ ਦੇ ਮਾਲਕ ਪੂਰੇ ਬ੍ਰਹਿਮੰਡ ਦੇ ਮਾਲਕ बाबा ਸਾਹਿਬ ਡਾਕਟਰ ਪੀਹੁਰਮ ਮੇੜਕਰ ਜੀ ਵਿਸ਼ਵ ਰਤਨ ਜਿਨ੍ਹਾਂ ਨੂੰ ਸਿੰਬਲ ਆਫ ਨੋਲੇਜ ਨਾਲ ਵੀ ਪੁਕਾਰਿਆ ਜਾਂਦਾ ਹੈ ਤਾਂ ਅਸੀਂ ਸਰਬਸੰਮਤੀ ਦੇ ਨਾਲ ਸਾਰੇ ਰਲ ਕੇ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਈਏ ਔਰ ਪਾਰਲੀਮੈਂਟ ਪਹੁੰਚ ਗਏ ਆਪਣੇ ਬਹੁਤ ਜਿਹੇ ਸਮਾਜ ਦੇ ਮੁੱਦਿਆਂ ਨੂੰ ਇੱਕ ਪਹਿਲ ਤੇ ਧਿਆਨ ਤੇ ਰੱਖਣ ਜੋ ਜਿੰਨੇ ਪ੍ਰੋਬਲਮ ਹੈ ਐਜੂਕੇਸ਼ਨ ਦੀ ਸੇ ਸਹੂਲਤਾਂ ਦੀ ਕਰਪਸ਼ਨ ਦੀ ਅੱਜ ਸਾਡਾ ਸਮਾਜ ਦੇ ਵਿੱਚ ਸਭ ਤੋਂ ਵੱਡੀ ਬੇਰੋਜ਼ਗਾਰੀ ਹੈ ਸਰਕਾਰੀ ਨੌਕਰੀਆਂ ਖਤਮ ਹੋ ਰਹੀਆਂ ਹਨ ਸਾਰੇ ਹਰ ਮਹਿਕਮਾ ਪ੍ਰਾਈਵੇਟਾਈਜ਼ ਹੋ ਗਿਆ ਹੈ ਕੋਈ ਮੈਕਵਾ ਸਰਕਾਰੀ ਨਹੀਂ ਰਿਹਾ ਤਾਂ ਸਕੂਲਾਂ ਦੇ ਵਿੱਚ ਹਾਲਾਤ ਬਹੁਤ ਮਾੜੇ ਹਨ ਜਿੱਥੇ ਟੀਚਰਾਂ ਦੀ ਕਮੀ ਹੈ ਉੱਥੇ ਸੌਚਾਲੇ ਵੀ ਨਹੀਂ ਹੈ ਬਿਲਡਿੰਗ ਵੀ ਅਨਸੇਫ ਨੇ ਤੁਸੀਂ ਜਾ ਕੇ ਦੇਖੋਗੇ ਜਿੱਥੇ ਸਾਡੇ ਬੱਚੇ ਪੜ੍ਹਦੇ ਹਨ ਕਿਉਂਕਿ ਸਾਡੇ ਬੱਚਿਆਂ ਵਾਸਤੇ ਜੋ ਪ੍ਰਬੰਧ ਹੈ ਜੋ ਅੱਛਾ ਹੋਣਾ ਚਾਹੀਦਾ ਸੀ ਉਹਨੂੰ ਖਤਮ ਕੀਤਾ ਜਾ ਰਿਹਾ ਹੈ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਲੋਗਨ ਸੀ ਪੜੋ ਜੁੜੋ ਸੰਘਰਸ਼ ਕਰੋ ਗੁਰੂਦਾਸ ਜੀ ਮਰਨ ਗਿਆ ਪੜੀਏ ਗੁਨੀਏ ਨਾਮ ਸਭ ਸੁਣੀਏ ਅਨਪਉ ਪਉ ਨਦਰਸੇ ਤਾਂ ਅਸੀਂ ਮਹਾਰਾਜ ਦੇ ਚਰਨਾਂ ਚ ਅਸ਼ੀਰਵਾਦ ਲੈਣ ਆਇਆ ਤਾਂ ਆਪਣੀ ਕਿਰਪਾ ਰੱਖਣ ਮਿਹਰ ਮਿਹਰ ਪਰਿਆਤ ਰੱਖਣ ਤਾਂ ਜੋ ਸਾਡੇ ਸਾਰੇ ਨੂੰ ਚੰਗੀ ਮਤਬੁੱਧੀ ਬਲ ਬਖਸ਼ਣ ਅਸੀਂ ਚੰਗੇ ਰਸਤੇ ਚੱਲ ਕੇ ਮਨਤਰੀ ਸੇਵਾ ਕਰ ਸਕੀਏ ਇਨ੍ਹਾਂ ਸ਼ਬਦਾਂ ਦਾ ਸਾਰੇ ਮੀਡੀਆ ਦਾ ਧੰਨਵਾਦ ਜੈ ਗੁਰੂ ਦੇਵ ਧੰਨ ਗੁਰਦੇਵ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਪੀਮ ਜੈ ਪਰ ਜੈ ਸਬਦ